ਹੈਲੋ ਜੀ, welcome to my channal. ਉਮੀਦ ਕਰਦੀ ਹਾਂ ਵਧੀਆ ਹੋਵੋਗੇ ਗਾਇਜ਼। ਮੈਂ ਚੱਲੀ ਸੀ ਫੈਮਿਲੀ ਨੂੰ ਸ਼ੋਪਿੰਗ ਕਰਾਉਣ ਦੇ ਲਈ। ਚਲੋ ਜੀ, ਮੈਂ ਸੋਚਿਆ ਚਲੋ ਮੇਕਅਪ ਕਰ ਲੈਂਦੇ ਹਾਂ। ਹਾਂਜੀ, ਆਊਟਫਿਟ ਮੇਰੇ ਇਹੀ ਪਾਈ ਹੋਈ ਹੈ ਕਿਉਂਕਿ ਮੈਂ ਇਸ ਦੇ ਵਿੱਚ ਕੰਫਰਟੇਬਲ ਹਾਂ, ਹੈ ਨਾ? ਤਾਂ ਵਧੀਆ ਘੁੰਮ ਫਿਰ ਕੇ ਸ਼ੋਪਿੰਗ ਹੋ ਜਾਊਗੀ। ਉਸ ਦੇ ਲਈ ਮੈਂ ਸੋਚਿਆ ਚਲੋ ਮੇਕਅਪ ਕਰਦੇ ਹਾਂ। ਮੇਕਅਪ ਕਰਨ ਲਈ ਦੇਖ ਸਕਦੇ ਹੋ, ਮੈਂ ਨਾ ਇਸ ਤੋਂ ਪਹਿਲਾਂ ਵੀਡੀਓ ਸ਼ੂਟ ਕੀਤੀਆਂ ਸੀਗੀਆਂ, ਤਾਂ ਮੇਰੇ ਥੋੜ੍ਹਾ ਬਹੁਤਾ ਲਿਪਸਟਿਕ ਵਗੈਰਾ, ਮਸਕਾਰਾ ਲੱਗਾ ਸੀਗਾ। ਬੇਸ 'ਤੇ ਮੈਂ ਕੁਛ ਵੀ ਨਹੀਂ ਲਗਾਇਆ ਸੀ। ਚਲੋ ਕਲੀਨ ਕਰਦੇ ਹਾਂ ਟਿਸ਼ੂ ਨਾਲ, ਕਲੀਨਜ਼ਿੰਗ ਵਾਈਪਸ ਨਾਲ ਮੈਂ ਫੇਸ ਕਲੀਨ ਕੀਤਾ। ਉਸ ਤੋਂ ਬਾਅਦ ਮੈਂ ਫੇਸ ਵਾਸ਼ ਨਾਲ ਫੇਸ ਕਲੀਨ ਕੀਤਾ। ਹਾਂਜੀ, ਦੂਸਰੇ ਨੰਬਰ 'ਤੇ ਮੈਂ ਲਗਾਇਆ ਟੋਨਰ। ਟੋਨਰ ਨੂੰ ਸਕਿਨ ਦੇ ਵਿੱਚ ਕਰੂੰਗੀ ਅਬਜ਼ਰਬ। ਉਸ ਤੋਂ ਬਾਅਦ ਮੈਂ ਥਰਡ ਨੰਬਰ 'ਤੇ ਲਗਾਇਆ ਮੋਇਸਚਰਾਈਜ਼ਰ। ਹਾਂਜੀ, ਮੋਇਸਚਰਾਈਜ਼ਰ ਨੂੰ ਮੈਂ ਅੱਛੇ ਤਰ੍ਹਾਂ ਲਗਾ ਲੂੰਗੀ। ਮੋਇਸਚਰਾਈਜ਼ਰ ਲਗਾਉਣ ਤੋਂ ਬਾਅਦ ਮੇਰੀ ਸਕਿਨ ਕੇਅਰ ਹੋ ਗਈ ਸੀ। ਮੈਂ ਸੋਚਿਆ ਚਲੋ ਮਸਕਾਰਾ, ਲਿਪਸਟਿਕ ਲਗਾ ਲੈਂਦੀ ਹਾਂ ਡਾਇਰੈਕਟਲੀ, ਬਟ ਫਿਰ ਮੈਂ ਸੋਚਿਆ ਕਿ ਨਹੀਂ, ਮੇਰਾ ਫਾਊਂਡੇਸ਼ਨ ਲਾਉਣ ਨੂੰ ਦਿਲ ਕੀਤਾ। ਚਲੋ ਜੀ, ਫਾਊਂਡੇਸ਼ਨ ਵੀ ਲਾ ਹੀ ਲੈਂਦੇ ਹਾਂ। ਹਾਂਜੀ, ਥਰਡ ਨੰਬਰ 'ਤੇ ਮੋਇਸਚਰਾਈਜ਼ਰ ਲਗਾਉਣ ਤੋਂ ਬਾਅਦ ਫੋਰਥ ਨੰਬਰ 'ਤੇ ਮੈਂ ਲਗਾਉਂਗੀ ਪ੍ਰਾਈਮਰ, ਮੇਰਾ ਬੈਸਟ ਪ੍ਰਾਈਮਰ, ਜਿਹਦੇ ਨਾਲ ਇੰਨਾ ਜ਼ਿਆਦਾ ਗਲੋ ਆਏਗਾ ਨਾ, ਬਹੁਤ ਹੀ ਜ਼ਿਆਦਾ। ਇਸ ਤੋਂ ਬਾਅਦ ਤੁਹਾਨੂੰ 5 ਨੰਬਰ 'ਤੇ ਕੋਈ ਪ੍ਰੋਡਕਟ ਲਾਉਣ ਦੀ ਲੋੜ ਹੀ ਨਹੀਂ ਪੈਣੀਗੀ, ਮੈਂ ਇਹੀ ਕਹੂੰਗੀ, ਹੈ ਨਾ? ਚਲੋ ਜੀ, ਮੇਰਾ ਅੱਜ ਮਨ ਕਰ ਰਿਹਾ ਸੀ ਫਾਊਂਡੇਸ਼ਨ ਲਗਾਉਣ ਨੂੰ। ਫਾਊਂਡੇਸ਼ਨ ਲਗਾਉਣ ਤੋਂ ਪਹਿਲਾਂ ਆਪਣਾ ਨਾ, ਐਕਚੁਅਲੀ ਸਭ ਤੋਂ ਪਹਿਲਾਂ ਮੇਕਅਪ ਜਦੋਂ ਆਪਾਂ ਕਰਦੇ ਹਾਂ, ਸਕਿਨ ਨੂੰ ਪ੍ਰੈਪ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। CTM ਤੋਂ ਬਾਅਦ ਮੈਂ ਫੋਰਥ ਨੰਬਰ 'ਤੇ ਲਗਾਇਆ ਪ੍ਰਾਈਮਰ। ਪ੍ਰਾਈਮਰ ਲਗਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਆਪਣੇ ਓਪਨ ਪੋਰਸ ਕਵਰ ਕਰੂੰਗੀ। Then with ਜਿਹੜਾ ਗਲੋ ਮਿਲਿਆ ਮੇਰੀ ਸਕਿਨ ਨੂੰ, ਤੁਸੀਂ ਦੇਖ ਹੀ ਸਕਦੇ ਹੋ। ਹਾਂਜੀ, ਪ੍ਰਾਈਮਰ ਤੋਂ ਬਾਅਦ ਮੈਂ ਲਗਾਉਂਗੀ ਫਾਊਂਡੇਸ਼ਨ। CTM ਤੋਂ ਬਾਅਦ ਮੈਂ ਲਗਾਇਆ ਪ੍ਰਾਈਮਰ। ਪ੍ਰਾਈਮਰ ਤੋਂ ਬਾਅਦ ਮੈਂ ਲਗਾ ਰਹੀ ਹਾਂ 5 ਨੰਬਰ 'ਤੇ ਫਾਊਂਡੇਸ਼ਨ। ਫਾਊਂਡੇਸ਼ਨ ਅੱਜ ਮੈਂ ਸਭ ਨੂੰ ਇਹੀ ਗਾਈਡ ਕਰੂੰਗੀ, ਤੁਸੀਂ ਡੈਪ ਡੈਪ ਕਰਕੇ ਆਪਣਾ ਬਲੈਂਡਰ ਨਾਲ ਲਗਾਉਣਾ ਜ਼ਿਆਦਾ ਬੈਟਰ ਰਹੇਗਾ, ਹੈ ਨਾ? ਬਰੱਸ਼ ਨਾਲ ਨਾ ਐਕਚੁਅਲੀ ਜ਼ਿਆਦਾ ਲੱਗ ਜਾਂਦਾ ਆ, ਤਾਂ ਮੈਂ ਇਸ ਵਾਰ ਬਰੱਸ਼ ਨਾਲ ਲਗਾ ਰਹੀ ਹਾਂ। ਬਰੱਸ਼ ਨਾਲ ਮੈਨੂੰ ਲਗਾਉਣਾ ਅੱਛਾ ਨਹੀਂ ਲੱਗਦਾ ਕਿਉਂਕਿ ਬਹੁਤ ਸਾਰਾ ਬਰੱਸ਼ ਵਿੱਚ ਵੀ ਚੱਲ ਜਾਂਦਾ। ਚਲੋ ਮਿਲਦੇ ਹਾਂ ਤੁਹਾਨੂੰ ਬਲੈਂਡਿੰਗ ਤੋਂ ਬਾਅਦ। ਹਾਂਜੀ, ਬਲੈਂਡ ਮੈਂ ਕਰ ਚੁੱਕੀ ਸੀ। ਜਿਹੜਾ ਬਚਿਆ ਖੁਚਿਆ ਫਾਊਂਡੇਸ਼ਨ ਸੀ, ਉਹ ਵੀ ਮੈਂ ਡੈਪ ਡੈਪ ਕਰਕੇ ਆਪਣਾ ਪੂਰਾ ਫੇਸ 'ਤੇ ਲਗਾ ਦਿੱਤਾ। Then ਉਸ ਤੋਂ ਬਾਅਦ ਮੈਂ ਫਿਰ ਬਰੱਸ਼ ਨਾਲ ਹੀ ਸੈਟਿੰਗ ਕਰ ਰਹੀ ਸੀ। ਮੈਂ ਸੋਚਿਆ ਹੁਣ ਬਲੈਂਡਰ ਨਾਲ ਕਿਉਂ ਪੰਗਾ ਲੈਣਾ। ਬਰੱਸ਼ ਨਾਲ ਲਗਾਉਣ ਤੋਂ ਬਾਅਦ ਵੀ ਨੀਡ ਪੈਂਦੀ ਆ ਬਲੈਂਡਰ ਨਾਲ ਬਲੈਂਡਿੰਗ ਦੀ, ਤਾਂ ਮੈਂ ਫਿਰ ਆਪਣਾ ਬਰੱਸ਼ ਨਾਲ ਲਗਾਉਣ ਤੋਂ ਬਾਅਦ ਵੀ ਫਾਊਂਡੇਸ਼ਨ ਬਲੈਂਡ ਕੀਤਾ ਆਪਣੇ ਪੂਰੇ ਫੇਸ ਨੂੰ, ਜਿੱਥੇ ਜਿੱਥੇ ਮੈਂ ਆਪਣਾ ਫਾਊਂਡੇਸ਼ਨ ਲਗਾਇਆ ਸੀ। ਵਿਦ ਆਈਜ਼ 'ਤੇ ਵੀ ਮੈਂ ਫਾਊਂਡੇਸ਼ਨ ਲਗਾਇਆ ਸੀ ਤਾਂ ਕਿ ਮੈਨੂੰ ਜ਼ਿਆਦਾ ਕੰਸੀਲ ਦੀ ਲੋੜ ਨਾ ਪਵੇ। ਕੰਸੀਲ ਮੈਂ ਹਲਕਾ ਹਲਕਾ ਕਰਨਾ ਚਾਹੁੰਦੀ ਸੀ ਆਪਣੇ ਫੇਸ ਨੂੰ। ਹਾਂਜੀ, ਫਾਊਂਡੇਸ਼ਨ ਮੈਂ ਬਲੈਂਡ ਕਰ ਚੁੱਕੀ ਸੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਕੰਸੀਲਰ ਲਗਾਉਂਗੀ। ਕੰਸੀਲਰ ਮੇਰੀ ਸਕਿਨ ਸ਼ੇਡ ਟੋਨ ਤੋਂ ਇੱਕ ਸ਼ੇਡ ਲਾਈਟ ਹੈ।
ਯਾਨੀ ਕਿ ਮੇਰੀ ਟੋਨ ਤੋਂ ਇੱਕ ਸ਼ੇਡ ਲਾਈਟ ਹੈ, ਕੰਸੀਲ ਲਊਂਗੀ ਸਵਿਸ ਬਿਊਟੀ ਦਾ। Then ਉਸ ਤੋਂ ਬਾਅਦ ਫਿਰ ਮੈਨੂੰ ਕਈ ਕਹਿੰਦੇ ਨੇ, ਦੀਦੀ ਤੁਸੀਂ ਅੱਧੇ ਅੱਧੇ ਪ੍ਰੋਡਕਟ ਦਾ ਨਾਮ ਦੱਸ ਦਿੰਦੇ ਹੋ, ਬਾਕੀ ਸਾਰੇ ਦੱਸਦੇ ਨਹੀਂ, ਨਾਮ ਵੀ ਦੱਸਿਆ ਕਰੋ। ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਨਾਮ ਦੱਸਣ ਦੀ, ਬਟ ਹੁਣ ਵੀਡੀਓ ਇੱਥੋਂ ਤੱਕ ਆ ਹੀ ਗਈ ਆ। ਚਲੋ ਨੈਕਸਟ I hope ਜ਼ਰੂਰ ਮੈਂ ਦੱਸੂੰਗੀ। ਨੈਕਸਟ ਵੀਡੀਓ ਪ੍ਰੋਡਕਟ ਦਾ ਨੇਮ ਸੁਣਨ ਦੇ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਕਿ ਤੁਸੀਂ ਮੇਰਾ ਪ੍ਰੋਡਕਟ ਨੇਮ ਦੇਖ ਸਕੋ, ਮੈਂ ਕਿਹੜੇ ਕਿਹੜੇ ਪ੍ਰੋਡਕਟ ਯੂਜ਼ ਕਰ ਰਹੀ ਹਾਂ ਅਤੇ ਮੇਰਾ ਹਰ ਇੱਕ ਲੁੱਕ ਕ੍ਰੀਏਟ ਦੇਖ ਸਕੋ। ਨਵਰਾਤਰੀ ਦੇ ਲਈ, ਆਪਣਾ ਕਰਵਾ ਚੌਥ ਦੇ ਲਈ ਬਹੁਤ ਸਾਰੇ ਮੈਸੇਜ ਆ ਰਹੇ ਆ। ਅੱਗੇ ਆਪਣੀਆਂ ਸਾਰੀਆਂ ਵੀਡੀਓਜ਼ ਆਉਣ ਵਾਲੀਆਂ ਆ। ਵੀਡੀਓਜ਼ ਦੇਖਣ ਲਈ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਮੇਰੀ ਉਹ ਵੀਡੀਓ ਦੇਖ ਸਕੋ। ਕਰਵਾ ਚੌਥ ਵਾਲੀ ਤਾਂ ਮੈਂ ਜ਼ਰੂਰ ਕ੍ਰੀਏਟ ਕਰੂੰਗੀ। ਬਹੁਤ ਸਾਰੀਆਂ ਕੁੜੀਆਂ ਦੇ ਜ਼ਿਆਦਾਤਰ ਉਹੀ ਮੈਸੇਜ ਆਇਆ, ਲੁੱਕ ਕ੍ਰੀਏਟ ਕਰੋ, ਬਟ ਮੇਕਅਪ ਜ਼ਿਆਦਾ ਨਾ ਹੋਵੇ, ਸਿੰਪਲ ਜਿਹਾ ਹੀ ਹੋਵੇ, ਹੈ ਨਾ, ਤਾਂ ਉਸ ਤਰ੍ਹਾਂ ਸਾਨੂੰ ਮੇਕਅਪ ਕਰਕੇ ਦਿਖਾਓ। ਹਾਂਜੀ, ਨੈਕਸਟ ਵੀਡੀਓ ਮੈਂ ਜ਼ਰੂਰ ਲੈ ਕੇ ਆਉਂਗੀ। ਮੈਂ ਚੱਲੀ ਸੀ ਅੱਜ ਸ਼ੋਪਿੰਗ ਦੇ ਲਈ, ਤਾਂ ਮੈਂ ਸੋਚਿਆ ਮੇਕਅਪ ਕਰ ਹੀ ਲੈਂਦੇ ਹਾਂ, ਨਾਲੇ ਇਸ ਦੇ ਨਾਲ ਹੀ ਆਪਣੀ ਆਡੀਅੰਸ ਨਾਲ ਮੇਕਅਪ ਸ਼ੇਅਰ ਕਰਾਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਫੇਸ ਆਪਣਾ ਕੰਸੀਲ ਕੀਤਾ ਸੀ ਮੈਂ। ਕੰਸੀਲ ਤੋਂ ਬਾਅਦ ਮੈਂ ਆਪਣਾ ਆਈਬ੍ਰੋ ਫਿਲ ਕੀਤੀਆਂ, ਥਰੈਡਿੰਗ ਫਿਲ ਕੀਤੀ ਆਈ ਸ਼ੈਡੋ ਨਾਲ। Then ਉਸ ਤੋਂ ਬਾਅਦ ਮੈਂ ਲਗਾ ਰਹੀ ਹਾਂ ਬਲਸ਼। ਬਲਸ਼ ਲਗਾਉਣਾ ਤਾਂ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਬਲਸ਼ ਲਗਾਉਣ ਤੋਂ ਬਾਅਦ ਮੈਂ ਲਗਾਉਂਗੀ ਹਾਈਲਾਈਟਰ। ਲਾਸਟ 'ਤੇ ਮੈਂ ਜ਼ਿਆਦਾਤਰ ਕਨਫਿਊਜ਼ ਹੁੰਦੀ ਹਾਂ ਮੈਂ ਕਿਹੜੀ ਲਿਪਸਟਿਕ ਲਗਾਵਾਂ। ਲਿਪਸਟਿਕ ਸ਼ੇਡ ਮੈਨੂੰ ਬਹੁਤ ਜ਼ਿਆਦਾ ਕਨਫਿਊਜ਼ ਹੁੰਦੀ ਹਾਂ, ਬਟ ਜਿੱਦਾਂ ਦੀ ਮੇਰੀ ਆਊਟਫਿਟ ਪਾਈ ਹੈ ਮੈਂ brown ਕਲਰ, ਉਸ ਦੇ ਅਕੋਰਡਿੰਗ ਹੀ ਲਗਾਉਂਗੀ ਲਿਪਸਟਿਕ। ਬਲਸ਼ ਨੂੰ ਮੈਂ ਮਤਲਬ ਬਰੱਸ਼ ਨਾਲ ਡਸਟ ਆਫ ਕਰਤਾ ਤਾਂ ਕਿ ਜ਼ਿਆਦਾ ਨਾ ਲੱਗੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੇਰੇ ਲਿਪਸ ਦੇ ਉੱਪਰ ਫਾਊਂਡੇਸ਼ਨ ਲੱਗ ਗਿਆ ਸੀ ਕਲੀਨਜ਼ਿੰਗ ਵਾਈਪ ਟਿਸ਼ੂ ਨਾਲ, ਜਿਹਦੇ ਨਾਲ ਮੈਂ ਆਪਣਾ ਫੇਸ ਕਲੀਨ ਕੀਤਾ ਸੀ। ਉਸ ਦੇ ਨਾਲ ਹੀ ਮੈਂ ਆਪਣੇ ਲਿਪਸ ਕਲੀਨ ਕਰ ਰਹੀ ਹਾਂ ਤਾਂ ਕਿ ਵਧੀਆ ਲਿਪਸਟਿਕ ਲੱਗੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਮੇਰਾ ਫੇਵਰਟ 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 ਮਸਕਾਰਾ ਸੀਗਾ, ਜੋ ਕਿ ਉੱਪਰੋਂ ਵੀ ਓਪਨ ਹੋ ਜਾਂਦਾ ਅਤੇ ਨੀਚਿਓਂ ਵੀ, ਹੈ ਨਾ। ਤਾਂ ਨੀਚੇ ਜ਼ਿਆਦਾ, ਯਾਨੀ ਕਿ ਆਪਣੇ ਲੈਸ਼ਿਜ਼ ਨੂੰ ਵੱਡਾ ਦਿਖਾਉਣ ਦੇ ਲਈ, ਹੈ ਨਾ, ਜ਼ਿਆਦਾ ਮਸਕਾਰਾ ਪਾਇਆ ਹੋਇਆ ਹੈਗਾ, ਉੱਪਰ ਥੋੜ੍ਹਾ ਜਿਹਾ ਘੱਟ ਪਾਇਆ, ਜਿਨ੍ਹਾਂ ਨੂੰ ਜ਼ਿਆਦਾ ਪਸੰਦ ਨਹੀਂ ਹੁੰਦਾ, ਹੈ ਨਾ, ਮਤਲਬ ਮਸਕਾਰਾ ਕਈ ਬਹੁਤ ਘੱਟ ਲਾਉਣਾ ਪਸੰਦ ਕਰਦੇ ਆ। ਮਸਕਾਰਾ ਲਗਾਉਣ ਤੋਂ ਬਾਅਦ ਮੈਂ ਅੱਜ ਲਾਈਨਰ ਨਹੀਂ ਲਗਾਇਆ, ਆਈਜ਼ ਮੇਕਅਪ ਨਹੀਂ ਕੀਤਾ, ਬਸ ਇਕੱਲਾ ਬੇਸਿਕ ਮੇਕਅਪ ਕੀਤਾ। ਉਸ ਤੋਂ ਬਾਅਦ ਲਿਪਸਟਿਕ ਲਗਾਉਂਗੀ। ਮਸਕਾਰਾ ਲਗਾਉਣ ਤੋਂ ਬਾਅਦ ਮੈਂ ਆਪਣਾ ਸ਼ਿਮਰ ਸੀ ਮੇਰੇ ਕੋਲ ਗੋਲਡਨ ਸ਼ਿਮਰ ਅਤੇ ਲਾਈਟ ਜਿਹੀ ਸਕਿਨ ਕਲਰ ਦੀ ਮੇਰੇ ਕੋਲ ਲਿਪਸਟਿਕ ਸੀ। ਲਾਈਟ ਜਿਹੀ ਸਕਿਨ ਸ਼ੇਡ ਨਾਲ ਮਿਲਦੀ ਹੋਈ ਲਿਪਸਟਿਕ ਲਗਾਉਣ ਤੋਂ ਬਾਅਦ ਮੈਂ ਲਗਾਇਆ ਗੋਲਡਨ ਕਲਰ ਦਾ ਸ਼ਿਮਰ। ਗੋਲਡਨ ਕਲਰ ਦਾ ਸ਼ਿਮਰ ਲਗਾਉਣ ਤੋਂ ਬਾਅਦ ਮੈਂ ਆਪਣਾ ਦੇਖ ਸਕਦੇ ਹੋ ਤੁਸੀਂ ਜਿਸ ਤਰ੍ਹਾਂ ਜਿਸ ਕਲਰ ਦੀ ਮੇਰੇ ਆਊਟਫਿਟ ਪਾਈ ਸੀ, ਉਸ ਦੇ ਅਕੋਰਡਿੰਗ ਹੀ ਮੈਂ ਆਪਣਾ ਕੌਫੀ ਕਲਰ ਦੀ ਲਿਪਸਟਿਕ ਲਗਾਈ। Then ਮੇਰਾ ਫਾਈਨਲ ਲੁੱਕ। ਬਾਲ ਮੇਰੇ ਦਿਖ ਨਾ ਜਾਣ, ਮੈਂ ਆਪਣੇ ਹੇਅਰ ਸ਼ੋਅ ਕਰਨਾ ਨਹੀਂ ਪਸੰਦ ਕਰਦੀ ਨੈਟ ਸੋਸ਼ਲ ਮੀਡੀਆ 'ਤੇ। ਹਾਂਜੀ, ਜ਼ਰੂਰ ਦੱਸਿਓ ਇਹ ਵਾਲੀ ਲੁੱਕ ਕਿੱਦਾਂ ਲੱਗੀ। ਮਿਲਦੇ ਤੁਹਾਨੂੰ ਨੈਕਸਟ ਵੀਡੀਓ। ਕਰਵਾ ਚੌਥ ਦੇਖਣ ਦੇ ਲਈ ਲੁੱਕ ਚੈਨਲ ਕਰੋ ਸਬਸਕ੍ਰਾਈਬ।